ਸਾਡੇ ਨੌਜਵਾਨ ਹੈ ਜਿਹੜੇ ਬਹੁਤ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਹੈ ਔਰ ਕਾਫੀ ਲੰਮੀਆਂ ਸਜ਼ਾਵਾਂ ਭੁਗਤ ਚੁੱਕੇ ਆ ਅਸੀਂ ਪਾਰ ਸਰਕਾਰ ਨੂੰ ਜ਼ੁਬਾਨੀ ਵੀ ਲਿਖਤੀ ਵੀ ਇਹ ਅਪੀਲ ਕਰਦੇ ਆ ਔਰ ਲਿਖਤੀ ਕਰਾਂਗੇ ਵੀ ਕਿ ਸੁਪਰੀਮ ਕੋਰਟ ਨੇ ਵੀ ਕਿਹਾ ਹੈ ਕਿ ਬੰਦੀ ਸਿੰਘ ਜਿਹੜੇ ਆ ਜਾਂ ਜਿਹੜੇ ਵੀ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਆ ਪੂਰੀਆਂ ਕਰ ਚੁੱਕੇ ਆ ਉਹ ਰਿਹਾ ਕੀਤੇ ਜਾਣ ਤੇ ਸਰਕਾਰ ਨੂੰ ਜਿਹੜਾ ਉਹ ਜਲਦ ਤੋਂ ਜਲਦ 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 ਸਿੱਖ ਬੰਦੀ ਜਿਹੜੇ ਸਾਡੇ ਨੇ ਉਹਨਾਂ ਨੂੰ ਰਿਹਾ ਜਿਹੜਾ ਕਰਨਾ ਚਾਹੀਦਾ ਹੈ। ਕੀ ਤੁਸੀਂ ਕਿਸੇ ਨੂੰ ਮਿਲੋ ਇਹਦੀ ਪ੍ਰਾਈਮ ਮਿੰਿਸਟਰ ਨੂੰ, ਗ੍ਰਹਿ ਮੰਤਰੀ ਨੂੰ, ਮੈਬਰ ਪਾਰਲੀਮੈਂਟ ਕੋਲ ਦੋ ਬੈਠੇ ਲੈ ਐਕਸ ਜੋ ਕਿ ਮੈਬਰ ਪਾਰਲੀਮੈਂਟ ਦੋ ਐਕਸਪਰਟ ਨੇ ਇਹਨਾਂ ਨੂੰ ਮੇਨ ਦਾ ਅਧਿਕਾਰ ਹੈ ਕਿ ਤੁਸੀਂ ਦਾ ਸਿਰਫ ਪਾਰਟੀ ਦੇ ਹੈਡ ਹੋ ਜੇ ਜ਼ਰੂਰਤ ਜੇ ਜ਼ਰੂਰਤ ਪਈ ਅਸੀਂ ਹਰ ਸੰਭਵ ਯਤਨ ਕਰਾਂਗੇ ਜੇ ਪ੍ਰਤੀਨਿਧ ਮੰਡਲ ਮੰਡਲ ਦੇ ਰੂਪ ਦੇ ਵਿੱਚ ਮਿਲਣਾ ਸੰਭਵ ਹੋਇਆ ਤੇ ਫਿਰ ਪ੍ਰਤੀਮੰਡਲ ਦੇ ਰੂਪ ਦੇ ਵਿੱਚ ਅਸੀਂ ਆਪਣੇ ਜਿਹੜੇ ਲੀਡਰ ਆ ਉਹ ਭੇਜਾਂਗੇ ਤੁਹਾਡੇ ਕੋ ਦੋ ਮੈਂਬਰ ਪਾਰਲੀਮੈਂਟ ਵੀ ਨੇ ਇੱਕ ਕੋਰਡੋ ਦੇ ਕਪਨ ਤਰ ਤਰ ਦੂਤੋਂ ਉਹਦਾ ਜੇਜ ਬਣਦੇ ਨੇ ਉਹਦਾ ਬਾਪਾ ਕੀ ਮਤਲਬ ਤੁਸੀਂ ਅਜੇ ਵੀ ਇਹ ਸਮਝ ਨਹੀਂ ਲੋੜ ਨਹੀਂ ਤੁਸੀਂ ਮਤਲਬ ਇਹ ਨਹੀਂ ਆਖਦੇ ਕਿ ਅਸੀਂ ਮਿਲਾਂਗੇ ਜੀ ਇਹ ਨਹੀਂ ਮਿਲਾਂਗੇ ਜੀ ਬਿਲਕੁਲ ਮਿਲਾਂਗੇ ਬਿਲਕੁਲ ਮਿਲਾਂਗੇ ਤੇ ਆਵਾਜ਼ ਵੀ ਉਠਾਵਾਂਗੇ ਜੀ ਸੰਘਰਸ਼ ਵੀ ਕਰਾਂਗੇ ਜੀ ਇੱਕ ਇੱਕੀ ਕਦਰ ਲਿਖ ਰਹੇ ਹੋ ਅਸੀਂ ਹੋ ਸਕਦਾ ਅੱਜ ਹੀ ਲਿਖ ਦਈਏ ਜੀ ਕਿਉਂਕਿ ਅੱਜ ਮੌਕਾ ਜੀ ਅੱਛਾ ਮੌਕਾ ਮਜੀ ਪ੍ਰਧਾਨ ਜੀ ਮੇਰੇ ਤੋਂ ਰੱਖੇ ਦਜੀ ਸਿੰਘ ਹੋਇ ਕਿ ਮਾ ਜੀ ਨੇ ਕਿਹਾ ਕਿ ਜਿਹੜਾ ਆਪਾਂ ਨੇ ਨਵਾਂ ਬਣਿਆ ਹੈਗਾ ਕੱਲ ਜਦ ਨਾ ਤੇ ਉਹਨਾਂ ਕੋਲੇ ਕੋਈ ਨਿਸ਼ਾਨ ਹੈ ਤੇ ਨਾ ਦਰਤਾ ਕੋਈ ਗੱਲ ਨਹੀਂ ਜੀ ਉਹਨਾਂ ਨੂੰ ਜੋ ਕਹਿੰਦੇ ਆ ਕਹਿ ਲੈਣ ਦਿਓ ਅਸੀਂ ਉਹਨਾਂ ਦੀ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ ਅਸੀਂ ਆਪਣਾ ਕੰਮ ਕਰਦੇ ਜਾਣਾ ਹਾਥੀ ਨੇ ਚੱਲਦੇ ਰਹਿਣਾ ਚੱਲਦੇ ਰਹਿਣਾ ਚੱਲਦੇ ਰਹਿਣਾ ਔਰ ਮੰਜ਼ਲ ਨਿਸ਼ਾਨਾ ਸਾਡਾ ਹੈ ਜਿਹੜਾ ਜਿਹੜਾ ਜਿਹੇ ਜਿੰਮੇਦਾਰ ਸਾਹਿਬ ਉਹਨਾਂ ਨੇ ਕਿਹਾ ਕਿ ਆਪ ਜੀ ਬਾਰੇ ਕਿਹਾ ਕਿ ਤੁਸੀਂ ਮਤਲਬ ਹੈ ਜਿੰਮੇਵਾਰੀ ਠੀਕ ਸੀਗੇ ਤੇ ਜਿਹੜਾ ਉਧਰ ਹੁੰਦਾ ਹੈਗਾ ਪ੍ਰਧਾਨ ਦਾ ਉਹ ਨੀਵਾਉਂਗਾ ਇੰਨਾਂ ਗੱਲਾਂ ਦਾ ਜਵਾਬ ਖਾਲਸਾ ਪੰਥੀ ਦੇਊਗਾ ਜੀ ਅਸੀਂ ਉਹਨਾਂ ਦੇ ਕਿਸੇ ਗੱਲ ਦਾ ਕੋਈ ਆਨਸਰ ਨਹੀਂ ਕਰਨਾ ਅੱਛਾ ਨਵਾਂ ਚੁੱਲਾ ਜਿਹੜਾ ਤੁਸੀਂ ਮਤਲਬ ਉਹ ਰੋਲਾ ਪੈ ਰਿਹਾ ਨਵੇਂ ਚੁੱਲੇ ਦਾ ਜਿਹੜਾ ਸਕੂਲ ਨੂੰ ਆਖਿਆ ਗਿਆ ਸੀਗਾ ਵੀ ਹੁਣ ਇਹ ਤੁਹਾਡੇ ਜਿਹੜਾ ਚੁੱਲਾ ਹੈ ਇਹ ਚ ਇੱਕ ਤਰ੍ਹਾਂ ਦੀ ਬਹੁਤ ਰਣਾ ਆਪਰ ਪਚ ਰਿਹਾ ਤੇ ਉਹ ਉਹਨਾਂ ਨੂੰ ਉਹਨੂੰ ਐ ਲੱਗ ਰਿਹਾ ਸਾਡੇ ਜਿਹੜਾ ਚੁੱਲਾ ਟੁੱਟਾ ਪੈ ਗਿਆ ਇਹਨੂੰ ਲੱਗ ਰਿਹਾ ਮਤਲਬ ਇਹ ਪੰਜਾਬ ਦੇ ਦੇਖੋ ਅਸੀਂ ਤਾਂ ਇਹੋ ਅਪੀਲ ਕਰਦੇ ਆ ਜੇ ਜਿਹੜੇ ਵੀ ਉਹਨਾਂ ਨਾਲ ਜੁੜੇ ਆ ਆਗੂ ਅਸੀਂ ਉਹਨਾਂ ਨੂੰ ਅਪੀਲ ਕਰਦੇ ਆਂ ਕਿ ਆਓ ਸਾਰੇ ਇਕੱਠੇ ਹੋਈਏ ਪਰਵਾਰਵਾਦ ਦੀ ਜਿਹੜੀ ਰਾਜਨੀਤੀ ਐ ਉਹਦਾ ਹੁਣ ਦੌਰ ਜਿਹੜਾ ਐ ਉਹ ਖਤਮ ਹੋ ਗਿਆ ਹੈ ਪੂਰੇ ਭਾਰਤ ਘਰ ਦੇ ਵਿੱਚੋਂ ਔਰ ਇਸ ਗੱਲ ਨੂੰ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਔਰ ਅਕਾਲੀ ਦਲ ਜੋ ਹੈ ਇਹ ਆਮ ਲੋਕਾਂ ਦਾ ਅਕਾਲੀ ਦਲ ਸੀ ਕਿਰਤੀਆਂ ਦਾ ਅਕਾਲੀ ਦਲ ਸੀ ਕਿਸਾਨਾਂ ਦਾ ਅਕਾਲੀ ਦਲ ਸੀ ਮਜ਼ਦੂਰਾਂ ਦਾ ਅਕਾਲੀ ਦਲ ਸੀ ਛੋਟੇ ਦੁਕਾਨਦਾਰਾਂ ਦਾ ਅਕਾਲੀ ਦਲ ਸੀ ਔਰ ਅਸੀਂ ਜਿਹੜਾ ਹੈ ਇਹਨੂੰ ਆਮ ਜਨ ਸਧਾਰਨ ਜਿਹੜਾ ਹੈ ਉਹ ਲੋਕਾਂ ਦੀ ਜਿਹੜੀ ਆ ਉਹ ਪਾਰਟੀ ਬਣਾਉਣਾ ਹੈ ਪੰਥ ਦੀ ਪ੍ਰਤਿਨਿਤ ਪਾਰਟੀ ਬਣਾਉਣਾ ਹੈ ਅੱਛਾ ਭਗਵਾਨ ਜੀ ਜਦੋਂ ਤੋਂ ਅਕਾਲੀ ਆਲ ਨੂੰ ਦੇ ਵਿੱਚ ਆਇਆ ਹੁਣ ਤੱਕ ਆਪਾਂ ਦੇਖ ਲੈਣੇ ਆ ਆਪਣਾ ਪਲਸਟੀ ਤੋਂ ਵੱਧ ਜਿਹੜੀਆਂ ਹੈ ਜਿਉਂ ਤੇ ਬੰਗੀਆਂ ਅਲੱਗ-ਅਲੱਗ ਹੋਣੇ ਕੌਣ ਤੁਸੀਂ ਮਤਲਬ ਉਹਨਾਂ ਨੂੰ ਇਕੱਠੇ ਕਰਨ ਦਾ ਕੀ ਤੁਸੀਂ ਕੀਤਾ ਉਪਰਾਲਾ ਕੀਤਾ ਅਸੀਂ ਕਰਾਂਗੇ ਜੀ ਹਜੇ ਪਰਸੋ ਚੌਥੇ ਸਾਡੀ ਚੋਣ ਹੋਈ ਹੈ ਉਹਨਾਂ ਵਾਲੇ ਸਮੇਂ 'ਚ ਅਪਰਾਲਾ ਕਰਾਂਗੇ ਪੰਥ ਦੀਆਂ ਸਾਰੀਆਂ ਜੁਲੀਆਂ ਧਾਰਾਵਾਂ ਨੇ ਉਹਨਾਂ ਨੂੰ ਅਸੀਂ ਇਕੱਠੀਆਂ ਕਰਕੇ ਚੱਲਣ ਦਾ ਯਤਨ ਕਰਾਂਗੇ ਸਤਿਕਾਰ ਦੀਆਂ ਅੱਗੇ ਆ ਰਹੀਆਂ ਨੇ ਜੀ ਆਪਣੇ ਅਮਰਦਤ ਜੀ ਆਰੀਆ ਕੂਟੇ ਬਜੀ ਆਰੀਆ ਉਹਨਾਂ ਦੇ ਚਰਿਕਰਮ ਬਰਾਂ ਵਾਲੇ ਕਿ ਪੂਰ ਲੋਗ ਅਸੀਂ ਪਾਰਟੀ ਪਲੇਟਫਾਰਮ ਦੇ ਉੱਤੇ ਅੱਛੀ ਤਰ੍ਹਾਂ ਵਿਚਾਰ ਕਰਾਂਗੇ ਸਾਡੇ ਬਹੁਤ ਸੁਲਝੇ ਹੋਏ ਸਾਥੀ ਸਾਡੇ ਨਾਲ ਨੇ ਔਰ ਧੰਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ 350 ਸਾਲਾ ਸ਼ਤਾਬਦੀ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਸ਼ਹਾਦਤ ਦਾ ਵਰਾ ਉਹਨੂੰ ਅਸੀਂ ਬੜੀ ਸ਼ਿੱਦਤ ਦੇ ਨਾਲ ਮਨਾਵਾਂਗੇ ਔਰ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਤ ਪਿੰਡਾਂ ਦੇ ਵਿੱਚ ਜਿਹੜਾ ਹੈ ਉਹ ਜਾਵਾਂਗੇ ਔਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਫਲਸਫਾ ਉਹਨਾਂ ਦਾ ਜੀਵਨ ਇਹ ਵੀ ਸੰਗਤਾਂ ਨੂੰ ਦੱਸਾਂਗੇ ਔਰ ਜਿਹੜਾ ਨਾਲ-ਨਾਲ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਾਂਗੇ ਤੇ ਲੋਕਾਂ ਦੀ ਅਰਥੀ ਮਤਲਬ ਆ ਰਹੀ ਹੈ ਹੁਣ ਮਤਲਬ ਵੀ ਉਹ ਨਾਰਿੰਦ ਜੀ ਜੀ ਜਾ ਰਹੇ ਵੱਡੇ ਪੱਦਰ ਤੇ ਜਾ ਰਹੇ ਹਾਂ ਔਰ ਅੰਤ ਦੇ ਵਿੱਚ ਮੈਂ ਸਰਦਾਰ ਹਰਿੰਦਰ ਸਿੰਘ ਜੀ ਖਾਲਸਾ ਜਿਹੜੇ ਅੱਜ ਸਾਡੀ ਟੀਮ ਦੇ ਨਾਲ ਸਾਡੇ ਕਾਫਲੇ ਦੇ ਨਾਲ ਜਿਹੜਾ ਹੈ ਉਹ ਸ਼ਾਮਲ ਹੋਏ ਨੇ ਔਰ ਇਹਨਾਂ ਦੀ ਬੜੀ ਵੱਡੀ ਕੁਰਬਾਨੀ ਹੈ ਔਰ ਉਹ ਕੁਰਬਾਨੀ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ ਔਰ ਇੱਕ ਹੈਰਾਨੀਜਨਕ ਗੱਲ ਹੈ ਕਿ ਬਹੁਤ ਸਾਰੇ ਟਕਸਾਲੀ ਪਰਿਵਾਰਾਂ ਨੂੰ ਮਿਲੇ ਐ ਸੋ ਤੇ ਉਹਨਾਂ ਨੇ ਜਿਹੜੀਆਂ ਦਾਸਤਾਨਾਂ ਸਾਨੂੰ ਸੁਣਾਈਆਂ ਨੇ ਕਿ ਕਿਵੇਂ ਜਿਹੜਾ ਹੈ ਅਸੀਂ ਜ਼ਲਾਲਤ ਕਰਕੇ ਜਿਹੜਾ ਹੈ ਉਹ ਪਾਰਟੀ ਦਾ ਪੱਲਾ ਛੱਡਿਆ ਉਹ ਰੋਂਗ ਟ੍ਰੀ ਖੜੇ ਕਰਦੇ ਨਾਲੀਆਂ ਜਿਨ੍ਹਾਂ ਦੇ ਬਜ਼ੁਰਗਾਂ ਨੇ ਜਿਨ੍ਹਾਂ ਦੇ ਪੁਰਖਿਆਂ ਨੇ ਅਕਾਲੀ ਦਲ ਲਈ ਆਪਣਾ ਖੂਨ ਢੋਲਿਆ ਅਕਾਲੀ ਦਲ ਲਈ ਆਪਣੀਆਂ ਹੱਡੀਆਂ ਗਾਲੀਆਂ ਅਕਾਲੀ ਦਲ ਲਈ ਆਪਣੇ ਘਰ ਜ਼ਮੀਨਾਂ কুরਕ ਕਰਾਈਆਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਅਕਾਲੀ ਦਲ ਦੇ ਵਿੱਚੋਂ ਇਉਂ ਬਾਹਰ ਕਰ ਦਿੱਤਾ ਗਿਆ ਜਿਵੇਂ ਮੱਖਣ 'ਚੋਂ ਵਾਲ ਜਿਹੜਾ ਬਾਹਰ ਕੱਢ ਕੇ ਰੱਖੀਦਾ ਹੈ ਤੇ ਅਸੀਂ ਉਹਨਾਂ ਪਰਿਵਾਰਾਂ ਦੀਆਂ ਸੇਵਾਵਾਂ ਜਿਹੜੀਆਂ ਹੈ ਉਹ ਆਪਣੇ ਇਸ ਮਿਸ਼ਨ ਦੇ ਲਈ ਜ਼ਰੂਰ ਲਵਾਂਗੇ ਅੱਛਾ ਪ੍ਰਧਾਨ ਜੀ ਇੱਕ ਸਵਾਲ ਆ ਅਕਾਲੀ ਦਲ ਦੇ ਛੱਟ ਕੇ ਜਿਹੜੇ ਆਪੂ ਗਏ ਆ ਹੋਰ ਇਹ ਤਾਂ ਪਾਰਟੀਆਂ ਵਿੱਚ ਕੀ ਤੁਸੀਂ ਉਹਨਾਂ ਨੂੰ ਵੀ ਨਾ ਵਾਪਸ ਲੈ ਕੇ ਲੈ ਕੇ ਉਹਨਾਂ ਵਿੱਚ ਕੁਝ ਕਰੋ ਜੀ ਬਿਲਕੁਲ ਬਿਲਕੁਲ ਉਹੀ ਕਰ ਰਹੇ ਹਾਂ ਜੀ ਅਸੀਂ ਘਰ ਵਾਪਸੀ ਦੀ ਅਪੀਲ ਕਰ ਰਹੇ ਹਾਂ ਇਹ ਜਿਹੜੀ ਸਾਡੀ ਸ਼੍ਰੋਮਣੀ ਅਕਾਲੀ ਦਲ ਸਾਡੀ ਪਾਰਟੀ ਜਿਹੜੀ ਬਣੀ ਹੈ ਪੁਨਰ ਸਥਾਪਨ ਹੋਈ ਹੈ ਇਹ ਘਰ ਹੈ ਸਾਡਾ ਔਰ ਅਸੀਂ ਸਭ ਨੂੰ ਇਸ ਘਰ ਦੇ ਵਿੱਚ ਆਉਣ ਦੀ ਜਿਹੜੀ ਹੈ ਉਹ اپੀਲ ਕਰਦੇ ਜਥੇਬੰਦੀ ਜਿਹੜੀ ਬਣ ਜਾ ਰਹੀ ਹੈ ਮਤਲਬ ਕਦੋਂ ਬਣਦੀ ਕਿ ਮਤਲਬ 2 ਮਹੀਨਾ ਲੱਗ ਜਾਂਦਾ ਜੀ ਕਿਉਂਕਿ ਸਾਥੀਆਂ ਦੀ ਸਲਾਹ ਲੈਣੀ ਹੈ مشورے ਕਰਨੇ ਨੇ ਅਸੀਂ ਜਲਦਬਾਜ਼ੀ ਦੇ ਵਿੱਚ ਕੋਈ ਡਿਸੀਜਨ ਜਿਹੜਾ ਹੈ ਉਹ ਕਰਨ ਦੀ ਝਾਕ ਨਹੀਂ ਰੱਖਦੇ ਅਸੀਂ ਸਲਾਹ ਦੇ ਨਾਲ ਜਿਹੜਾ ਹੈ ਉਹ ਕਰਾਂਗੇ ਕਿੰਨੇ ਕਿ ਫੋਨ ਕਿੰਨੇ ਕਿ ਤੁਹਾਨੂੰ ਮਤਲਬ ਬਾਹਰੋਂ ਮਤਲਬ ਜਿਹੜੇ ਉਧਰ ਬੈਠੇ ਨੇ ਜਾਂ ਉਧਰ ਬੈਠੇ ਨੇ ਬੜੇ ਆਉਣ ਨੂੰ ਤਿਆਰ ਹੋਏ ਹੋਣੇ ਬੜੇ ਆ ਜੀ ਬੜੇ ਆ ਜੀ ਬਹੁਤ ਆ ਜੀ ਬੜੀ ਗਿਣਤੀ ਹੈ ਬਹੁਤ ਵੱਡੀ ਗਿਣਤੀ ਹੈ ਜੀ ਸਰ ਸਾਹਿਬ ਜੀ ਮਤਲਬ ਕਰਨੇ ਵੀ ਅਜੇ ਆ ਗਏ ਨੇ ਵੀ ਬਹੁਤ ਵੱਡੀ ਗਿਣਤੀ ਹੈ ਇਹਨਾਂ ਦਾ ਸਵਾਗਤ ਹੈ ਜੀ ਸਰ ਔਰ ਇਹਨਾਂ ਦੀ ਸਾਨੂੰ ਜ਼ਰੂਰਤ ਸੀ ਸਰ ਕੌਮ ਨਿਸ਼ਾਨ ਸਰਕਲ ਕਰ ਬੁਨੇਗਾ ਕੋਈ ਨਹੀਂ ਜੀ ਜਦੋਂ ਪਾਰਟੀ ਦਾ ਸਾਡਾ ਢਾਂਚਾ ਬਣ ਗਿਆ ਫਿਰ ਸਾਰੀ ਉਸ ਤੋਂ ਬਾਅਦ ਅਸੀਂ ਗਤੀਵਿਧੀ ਚਲਾਵਾਂਗੇ ਹਾਂ ਇੱਕ ਸਾਡਾ ਹੀਰਾ ਮੇਜਰ ਸਿੰਘ ਜਲੈਰ ਹੈ ਜੀ ਬਤਾਰਾ ਮੈਂ ਮਨਵੀ ਜਿਹੜਾ ਗੱਲ ਕਰਨ ਤੋਂ ਦੁਖਦਾ ਸਰਦਾਰ ਪਰਮਜੀਤ ਸਿੰਘ ਜੀ ਖਾਲਸਾ ਆਏ ਆ ਉਹਨਾਂ ਨੇ ਫੈਡਰੇਸ਼ਨ ਕਾਇਮ ਕੀਤੀ ਸੀ ਕਿਦੀ ਬਾਅਦ ਸੀ ਸਜੀ ਤੇ ਉਹਨਾਂ ਦੀ ਪੰਥ ਨੂੰ ਬੜੀ ਵੱਡੀ ਦੇਣ ਹੈ ਔਰ ਬੜੇ ਲਿਆਕਤ ਵਾਲੇ ਸੀ ਉਹ ਸਾਡੇ ਵਿੱਚ ਨਹੀਂ ਰਹੇ ਉਹਨਾਂ ਦੇ ਸਥਾਨ ਦੇ ਉੱਤੇ ਭਾਈ ਮੇਜਰ ਸਿੰਘ ਜੀ ਨੇ ਔਰ ਇਹ ਵੀ ਸਾਡੇ ਕਾਫਲੇ ਦੇ ਨਾਲ ਜੁੜੇ ਆ ਇਹ ਇਹੋ ਜਿਹੇ ਸਿੱਖਾਂ ਦਾ ਕਾਫਲਾ ਜਿਹੜਾ ਹੈ ਇਹ ਸਾਡੇ ਵੇੜੇ ਨੂੰ ਮੰਨੇ ਲਾਏਗਾ